ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਨੰਬਰ ਇੱਕ, ਸੂਪ ਬਣਾਉਂਦੇ ਸਮੇਂ ਸਬਜ਼ੀਆਂ ਨੂੰ ਜ਼ਿਆਦਾ ਜ਼ਰੂਰਤ ਤੋਂ ਜ਼ਿਆਦਾ ਨਾ ਉਬਾਲੋ, ਇਸ ਨਾਲ ਸੂਪ ਜ਼ਿਆਦਾ ਸਵਾਦ ਬਣੇਗਾ। ਨੰਬਰ ਦੋ, ਜੁੱਤੇ ਤੇ ਚੱਪਲ। ਅਕਸਰ ਅਸੀਂ ਕਿਸੇ ਦੇ ਪਾਏ ਹੋਏ ਜੁੱਤੇ ਤੇ ਚੱਪਲ ਪਾ ਲੈਂਦੇ ਹਾਂ। ਇਹ ਆਦਤ ਤੁਹਾਨੂੰ ਘੋਰ ਦਲਿੱਦਰਤਾ ਦਾ ਸ਼ਿਕਾਰ ਬਣਾ ਸਕਦੀ ਹੈ। ਸਰੀਰ ਦੇ ਸਾਰੇ ਸੰਘਰਸ਼ ਪੈਰਾਂ ਦੇ ਹਿੱਸੇ ਹੀ ਆਉਂਦੇ ਹਨ। ਜੇਕਰ ਤੁਸੀਂ ਕਿਸੇ ਹੋਰ ਦੇ ਚੱਪਲ ਪਾਉਂਦੇ ਹੋ ਤਾਂ ਤੁਸੀਂ ਉਸ ਦੇ ਸੰਘਰਸ਼ ਆਪਣੇ ਉੱਪਰ ਲੈ ਲੈਂਦੇ ਹੋ। ਨੰਬਰ ਤਿੰਨ, ਨਿੰਮ ਦੀ ਦਾਤਣ ਕਰਨ ਨਾਲ ਦੰਦਾਂ ਨੂੰ ਕਦੀ ਵੀ ਕੀੜਾ ਨਹੀਂ ਲੱਗਦਾ। ਨੰਬਰ ਚਾਰ, ਅੰਗੂਠੀ। ਗੱਲ ਸਿਰਫ ਰਤਨਾਂ ਦੀ ਨਹੀਂ ਹੈ। ਜੇਕਰ ਤੁਸੀਂ ਕਿਸੇ ਦੇ ਧਾਤੂ ਦੀ ਅੰਗੂਠੀ ਦੂਜਿਆਂ ਨਾਲ ਅਦਲਾ ਬਦਲੀ ਕਰਕੇ ਪਾਉਂਦੇ ਹੋ ਤਾਂ ਤੁਸੀਂ ਆਪਣੇ ਲਈ ਮੁਸ਼ਕਲਾਂ ਨੂੰ ਸੱਦਾ ਦੇ ਰਹੇ ਹੋ, ਕਿਉਂਕਿ ਉਂਗਲਾਂ ਅੰਗੂਠੇ ਵਾਲੇ ਸਥਾਨ ਨਾਲ ਤੁਹਾਡੇ ਜੀਵਨ ਦੇ ਸਿਹਤ ਦਾ ਮਾਮਲਾ ਜੁੜਿਆ ਹੁੰਦਾ ਹੈ। ਇਸ ਲਈ ਚੌਕਸ ਰਹੋ ਤੇ ਅਜਿਹਾ ਬਿਲਕੁਲ ਵੀ ਨਾ ਕਰੋ। ਨੰਬਰ ਪੰਜ, ਦੁੱਧ ਵਿੱਚ ਖਜੂਰ ਮਿਲਾ ਕੇ ਪੀਣ ਨਾਲ ਕੱਦ ਜਲਦੀ ਲੰਬਾ ਹੋ ਜਾਂਦਾ ਹੈ। ਨੰਬਰ ਛੇ, ਝਾੜੂ। ਕਦੇ ਵੀ ਕਿਸੇ ਤੋਂ ਉਧਾਰ 'ਚ ਝਾੜੂ ਨਹੀਂ ਲੈਣਾ ਚਾਹੀਦਾ। ਸ਼ਾਸਤਰ 'ਚ ਝਾੜੂ ਨੂੰ ਮਹੱਤਮ ਮਾਤਾ ਲਕਸ਼ਮੀ ਦਾ ਪ੍ਰਤੀਕ ਮੰਨਿਆ ਗਿਆ ਹੈ, ਪਰ ਜੇਕਰ ਤੁਸੀਂ ਕਿਸੇ ਦੇ ਦੂਜੇ ਦੇ ਘਰ ਦੀ ਵਰਤੀ ਗਈ ਝਾੜੂ ਉਧਾਰ ਲੈਂਦੇ ਹੋ ਤਾਂ ਇਸ ਨਾਲ ਸਫਾਈ ਕਰਦੇ ਹੋ ਤਾਂ ਇਹ ਤੁਹਾਡੇ ਘਰ ਦੀ ਆਰਥਿਕ ਸਥਿਤੀ ਨੂੰ ਖਰਾਬ ਕਰ ਸਕਦਾ ਹੈ। ਕਦੇ ਵੀ ਝਾੜੂ ਨਾ ਕਿਸੇ ਦਾ ਝਾੜੂ ਨਾ ਲਓ, ਕਿਸੇ ਨੂੰ ਦੇਣਾ ਦੇਣਾ ਵੀ ਨਹੀਂ ਚਾਹੀਦਾ ਤੇ ਨਾ ਹੀ ਕਿਸੇ ਤੋਂ ਉਧਾਰ ਲਿਆ ਲੈਣਾ ਚਾਹੀਦਾ। ਨੰਬਰ ਸੱਤ, ਜੇਕਰ ਤੁਹਾਨੂੰ ਕਫ ਦੀ ਬਿਮਾਰੀ ਹੈ ਤਾਂ ਤੁਸੀਂ ਅੰਗਰੇਜ਼ੀ ਦਵਾਈਆਂ ਦੀ ਵਰਤੋਂ ਤੋਂ ਪਰਹੇਜ਼ ਕਰੋ ਅਤੇ ਅਮਰੂਦ ਖਾਣਾ ਸ਼ੁਰੂ ਕਰ ਦਿਓ। ਨੰਬਰ ਅੱਠ, ਸੁਹਾਗ ਦਾ ਸਮਾਨ। ਜੇਕਰ ਤੁਸੀਂ ਵਿਆਹੇ ਹੋਏ ਹੋ ਤਾਂ ਤੁਹਾਨੂੰ ਇਹ ਗੱਲ ਦਾ ਧਿਆਨ ਰੱਖਣਾ ਚਾਹੀਦਾ ਹੈ ਕਿ ਕਦੇ ਵੀ ਕਿਸੇ ਨੂੰ ਵੀ ਸੁਹਾਗ ਦਾ ਸਮਾਨ ਉਧਾਰ ਨਹੀਂ ਦੇਣਾ ਚਾਹੀਦਾ। ਅਜਿਹਾ ਮੰਨਿਆ ਜਾਂਦਾ ਹੈ ਕਿ ਸੁਹਾਗ ਦਾ ਸਮਾਨ ਉਧਾਰ ਲੈਣ ਅਤੇ ਵਰਤਣ ਨਾਲ ਜ਼ਿੰਦਗੀ 'ਚ ਮਾੜਾ ਸਮਾਂ ਆ ਜਾਂਦਾ ਹੈ ਅਤੇ ਪਤੀ ਪਤਨੀ ਦਾ ਮਨ ਮੁਟਾਵ ਵੀ ਵੱਧ ਜਾਂਦਾ ਹੈ। ਨੰਬਰ ਨੌ, ਜੋ ਲੋਕ ਜ਼ਿਆਦਾ ਠੰਡਾ ਖਾਣਾ ਖਾਂਦੇ ਹਨ, ਉਹਨਾਂ ਦਾ ਮੈਟਾਬੋਲਿਜ਼ਮ ਕਮਜ਼ੋਰ ਹੋ ਜਾਂਦਾ ਹੈ ਅਤੇ ਇਸ ਨਾਲ ਤਰ੍ਹਾਂ ਕਰਨ ਨਾਲ ਉਹਨਾਂ ਦਾ ਵਜ਼ਨ ਵੀ ਵੱਧ ਜਾਂਦਾ ਹੈ। ਇਸ ਲਈ ਖਾਣੇ ਨੂੰ ਹਲਕਾ ਜਿਹਾ ਗਰਮ ਕਰਕੇ ਹੀ ਖਾਧਾ ਜਾਵੇ ਤਾਂ ਚੰਗਾ ਹੋਵੇਗਾ। ਨੰਬਰ ਦਸ, ਕੱਪੜੇ ਕੱਪੜੇ ਕਦੇ ਵੀ ਕਿਸੇ ਹੋਰ ਦੇ ਵਰਤੇ ਹੋਏ ਕੱਪੜਿਆਂ ਨੂੰ ਨਾ ਪਹਿਨੋ। ਅਜਿਹਾ ਕਰਨ ਨਾਲ ਤੁਹਾਨੂੰ ਕੋਈ ਸਰੀਰਕ ਸਮੱਸਿਆ ਵੀ ਹੋ ਸਕਦੀਆਂ ਹਨ ਅਤੇ ਅਜਿਹਾ ਕਰਨ ਨਾਲ ਤੁਹਾਡੇ ਦੋਸਤਾਂ ਦੇ ਸੰਬੰਧ ਖਰਾਬ ਹੋ ਸਕਦੇ ਹਨ। ਨੰਬਰ ਗਿਆਰਾਂ, ਖੰਘ ਦੇ ਲਈ ਆਂਵਲਾ ਕਾਫੀ ਹੀ ਜ਼ਿਆਦਾ ਅਸਰਦਾਰ ਮੰਨਿਆ ਜਾਂਦਾ ਹੈ, ਕਿਉਂਕਿ ਇਸ ਵਿੱਚ ਵਿਟਾਮਿਨ ਸੀ ਭਰਪੂਰ ਮਾਤਰਾ ਵਿੱਚ ਹੁੰਦਾ ਹੈ। ਇਹ ਬਲੱਡ ਸਰਕੂਲੇਸ਼ਨ ਨੂੰ ਬਿਹਤਰ ਬਣਾਉਂਦਾ ਬਣਾਉਣ ਵਿੱਚ ਬਹੁਤ ਹੀ ਜ਼ਿਆਦਾ ਮਦਦ ਕਰਦਾ ਹੈ। ਨੰਬਰ ਬਾਰਾਂ, ਲੜ ਖੜਾ ਰਿਹਾ ਹਾਂ ਲੜਖੜਾ ਰਿਹਾ ਹਾਂ, ਸੰਭਲ ਰਿਹਾ ਹਾਂ ਤੇ ਤਜਰਬੇ ਹੋ ਰਹੇ ਨੇ। ਨੰਬਰ ਤੇਰ੍ਹਾਂ, ਜੀਰਾ ਮਾਨਸਿਕ ਤਣਾਅ ਅਤੇ ਦਿਮਾਗ ਨੂੰ ਸ਼ਾਂਤ ਕਰਨ ਵਿੱਚ ਮਦਦ ਕਰਦਾ ਹੈ। ਰੋਜ਼ਾਨਾ ਇੱਕ ਗਲਾਸ ਜੀਰੇ ਵਾਲਾ ਪਾਣੀ ਪੀਣ ਨਾਲ ਤੁਹਾਨੂੰ ਬਹੁਤ ਹੀ ਜ਼ਿਆਦਾ ਫਾਇਦਾ ਹੋ ਸਕਦਾ ਹੈ। ਨੰਬਰ ਚੌਦਾਂ, ਕਹਿਣ ਨੂੰ ਤਾਂ ਹੰਝੂ ਆਪਣੇ ਹੁੰਦੇ ਨੇ, ਪਰ ਦਿੰਦਾ ਕੋਈ ਹੋਰ ਹੀ ਹੈ। ਨੰਬਰ ਪੰਦਰਾਂ, ਦੁੱਧ ਨੂੰ ਹਮੇਸ਼ਾ ਖੜ੍ਹੇ ਹੋ ਕੇ ਹੀ ਪੀਣਾ ਚਾਹੀਦਾ ਹੈ। ਇਸ ਨਾਲ ਤੁਹਾਡੇ ਗੋਡਿਆਂ ਨੂੰ ਕੈਲਸ਼ੀਅਮ ਭਰਪੂਰ ਮਾਤਰਾ ਵਿੱਚ ਮਿਲਦਾ ਹੈ। ਨੰਬਰ ਸੋਲਾਂ, ਖਾਮੋਸ਼ੀਆਂ ਕਦੇ ਬੇਵਜ੍ਹਾ ਨਹੀਂ ਹੁੰਦੀਆਂ। ਕੁਝ ਦਰਦ ਅਜਿਹੇ ਵੀ ਹੁੰਦੇ ਨੇ ਜੋ ਆਵਾਜ਼ ਹੀ ਖੋਹ ਲੈਂਦੇ ਨੇ। ਨੰਬਰ ਸਤਾਰਾਂ, ਅੰਗੂਰਾਂ ਨੂੰ ਸਰੀਰ ਵਿੱਚ ਪਾਣੀ ਦਾ ਸੰਤੁਲਨ ਠੀਕ ਰੱਖਦਾ ਹੈ। ਇਸ ਲਈ ਸਾਨੂੰ ਨਿਯਮਿਤ ਮਾਤਰਾ ਵਿੱਚ ਅੰਗੂਰਾਂ ਦਾ ਸੇਵਨ ਜ਼ਰੂਰ ਕਰਨਾ ਚਾਹੀਦਾ ਹੈ। ਨੰਬਰ ਅਠਾਰਾਂ, ਬਹੁਤ ਦੂਰ ਤੱਕ ਜਾਣਾ ਪੈਂਦਾ ਇਹ ਜਾਣਨ ਲਈ ਕਿ ਨਜ਼ਦੀਕ ਕੌਣ ਹੈ। ਨੰਬਰ ਉੱਨੀ, ਜੋ ਔਰਤਾਂ ਨਹਾਉਣ ਤੋਂ ਬਾਅਦ ਆਪਣੇ ਵਾਲਾਂ ਨੂੰ ਦੇਰ ਤੱਕ ਤੌਲੀਏ ਵਿੱਚ ਲਪੇਟ ਕੇ ਰੱਖਦੀਆਂ ਹਨ, ਉਹਨਾਂ ਦੇ ਵਾਲਾਂ ਦੀ ਚਮਕ ਖਤਮ ਹੋ ਜਾਂਦੀ ਹੈ ਤੇ ਨਾਲ ਹੀ ਵਾਲ ਵੀ ਹੌਲੀ-ਹੌਲੀ ਕਮਜ਼ੋਰ ਹੋਣ ਲੱਗ ਜਾਂਦੇ ਹਨ। ਨੰਬਰ ਵੀਹ, ਉਹੀ ਰਿਸ਼ਤੇ ਟੁੱਟਦੇ ਨੇ ਜਿਨ੍ਹਾਂ ਨੂੰ ਸੰਭਾਲਣ ਦੀ ਕੋਸ਼ਿਸ਼ ਇੱਕ ਤਰਫਾ ਕੀਤੀ ਹੁੰਦੀ ਹੈ। ਨੰਬਰ ਇੱਕੀ, ਜੇਕਰ ਤੁਸੀਂ ਡਿਪਰੈਸ਼ਨ ਦੀ ਸਮੱਸਿਆ ਤੋਂ ਪਰੇਸ਼ਾਨ ਹੋ ਤਾਂ ਸੌਂਦੇ ਸਮੇਂ ਅਮਰੂਦ ਖਾ ਲਿਆ ਕਰੋ। ਨੰਬਰ ਬਾਈ, ਫਾਸਲਿਆਂ ਦਾ ਅਹਿਸਾਸ ਉਸ ਵੇਲੇ ਹੋਇਆ ਜਦੋਂ ਮੈਂ ਕਿਹਾ ਠੀਕ ਹਾਂ ਤਾਂ ਉਸ ਨੇ ਮੰਨ ਲਿਆ। ਨੰਬਰ ਤੇਈ, ਜੇਕਰ ਤੁਹਾਡੇ ਸੁਭਾਅ ਵਿੱਚ ਚਿੜਚਿੜਾਪਨ ਰਹਿੰਦਾ ਹੈ ਤਾਂ ਤੁਸੀਂ ਹਰ ਰੋਜ਼ ਇੱਕ ਕੇਲਾ ਖਾ ਲਿਆ ਕਰੋ। ਨੰਬਰ ਚੌਵੀ, ਲਫ਼ਜ਼ਾਂ ਨਾਲ ਆਪਣੀ ਨੀਅਤ ਨਾਲ ਹੋਇਆ ਹੋਇਆ ਕਰੋ। ਨਜ਼ਰਾਂ ਦੱਸ ਦਿੰਦੀਆਂ ਨੇ ਜਨਾਬ ਕਿ ਨੀਅਤ ਕਿਹੋ ਜਿਹੀ ਹੈ। ਨੰਬਰ ਪੱਚੀ, ਅੰਗੂਰ ਖਾਣ ਤੋਂ ਬਾਅਦ ਕਦੇ ਵੀ ਪਾਣੀ ਨਹੀਂ ਪੀਣਾ ਚਾਹੀਦਾ, ਇਸ ਨਾਲ ਹੈਜ਼ੇ ਵਰਗੀ ਬਿਮਾਰੀ ਹੋਣ ਦਾ ਖ਼ਤਰਾ ਵੱਧ ਸਕਦਾ ਹੈ। ਨੰਬਰ ਚੌਵੀ, ਹੱਸਣ ਹਸਾਉਣ ਵਾਲੇ ਲੋਕ ਜੇਕਰ ਖਾਮੋਸ਼ ਹੋ ਜਾਣ ਤਾਂ ਉਹਨਾਂ ਦੀ ਖਾਮੋਸ਼ੀ ਤੋਂ ਨਹੀਂ ਮਿਲ ਮਿਲਦਾ ਬਲਕਿ ਡਰ ਨਹੀਂ ਲੱਗਦਾ ਬਲਕਿ ਡਰ ਲੱਗਦਾ। ਉਹਨਾਂ ਦੀ ਖਾਮੋਸ਼ੀ ਤੋਂ ਡਰ ਲੱਗਦਾ। ਨੰਬਰ ਸਤਾਈ, ਇੱਕ ਗਲਾਸ ਦੁੱਧ ਵਿੱਚ ਸੌਂਫ, ਬਦਾਮ ਅਤੇ ਮਿਸ਼ਰੀ ਦਾ ਮਿਸ਼ਰਣ ਮਿਲਾ ਕੇ ਪੀਣ ਨਾਲ ਅੱਖਾਂ ਦੀ ਰੋਸ਼ਨੀ ਤੇਜ਼ ਹੋ ਜਾਂਦੀ ਹੈ। ਨੰਬਰ ਅਠਾਈ, ਜਿਹੜੇ ਲਫ਼ਜ਼ ਲਹਿਜ਼ੇ ਨਾਲ ਗੱਲ ਕਰਦੇ ਹੋ, ਉਸ ਲਹਿਜ਼ੇ ਨਾਲ ਸੁਣਨ ਦੀ ਹਿੰਮਤ ਵੀ ਰੱਖੋ। ਨੰਬਰ ਉਨੱਤੀ, ਪੇਟ ਵਿੱਚ ਕੀੜੇ ਹੋਣ 'ਤੇ ਬੈ ਪੇਠੇ ਦਾ ਸੇਵਨ ਕਰੋ, ਪੇਟ ਦੇ ਕੀੜੇ ਖਤਮ ਹੋ ਜਾਣਗੇ। ਨੰਬਰ ਤੀਹ, ਤੇਰੇ ਤੋਂ ਜ਼ਿਆਦਾ ਦਿਲ ਸਾਫ਼ ਰੱਖਿਆ ਕਰੋ, ਸੌਰੀ, ਚਿਹਰੇ ਤੋਂ ਜ਼ਿਆਦਾ ਦਿਲ ਸਾਫ਼ ਰੱਖਿਆ ਕਰੋ, ਫਿਰ ਰਿਸ਼ਤੇ ਵੀ ਸੋਹਣੇ ਹੋ ਜਾਣਗੇ। ਨੰਬਰ ਇਕੱਤੀ, ਕੱਚੀ ਗੋਭੀ ਦੇ ਪੱਤੇ ਚਬਾਉਣ ਨਾਲ ਸ਼ੂਗਰ ਲੈਵਲ ਘੱਟ ਹੋ ਜਾਂਦਾ ਹੈ। ਨੰਬਰ ਬੱਤੀ, ਸੱਚ ਕਹਿਣ ਦੀ ਜੇਕਰ ਹਿੰਮਤ ਹੈ ਤਾਂ ਫਿਰ ਇਕੱਲੇ ਚੱਲਣ ਦਾ ਹੌਸਲਾ ਵੀ ਰੱਖਿਆ ਕਰੋ। ਨੰਬਰ ਤੇਤੀ, ਦੁੱਧ ਵਿੱਚ ਕਲੌਂਜੀ ਦੇ ਦਾਣੇ ਮਿਲਾ ਕੇ ਪੀਣ ਨਾਲ ਸਰੀਰ ਵਿੱਚ ਭਰਪੂਰ ਤਾਕਤ ਮਿਲਦੀ ਹੈ। ਨੰਬਰ ਚੌਂਤੀ, ਔਰਤ ਨੂੰ ਇੱਜ਼ਤ ਦੇਣਾ ਉਸ ਨੂੰ ਖੂਬਸੂਰਤ ਕਹਿਣ ਤੋਂ ਜ਼ਿਆਦਾ ਬਿਹਤਰ ਹੁੰਦਾ ਹੈ। ਨੰਬਰ ਪੈਂਤੀ, ਦਹੀਂ ਖਾਣ ਨਾਲ ਡਿਪਰੈਸ਼ਨ ਅਤੇ ਦਿਮਾਗੀ ਸਮੱਸਿਆ ਤੋਂ ਛੁਟਕਾਰਾ ਮਿਲਦਾ ਹੈ। ਨੰਬਰ ਛੱਤੀ, ਕੋਈ ਤੇਜ਼ ਧੁੱਪ ਵਿੱਚ ਚੱਲਦਾ ਹੈ, ਇਸ ਯਕੀਨ ਦੇ ਨਾਲ ਹੀ ਉਹ ਚੱਲੇਗਾ ਤਾਂ ਉਸਦੇ ਘਰ 'ਚ ਉਜਾਲੇ ਹੋਣਗੇ। ਨੰਬਰ ਸੈਂਤੀ, ਕੱਚੀ ਗਾਜਰ ਚਬਾਉਣ ਨਾਲ ਤੁਹਾਡਾ ਖੂਨ ਕਦੇ ਵੀ ਗਾੜ੍ਹਾ ਨਹੀਂ ਹੁੰਦਾ ਅਤੇ ਇਸ ਨਾਲ ਸਾਨੂੰ ਦਿਲ ਦੇ ਦੌਰੇ ਤੋਂ ਵੀ ਬਚਾਉਂਦੀ ਹੈ। ਨੰਬਰ ਅਠੱਤੀ, ਪਿਆਰ ਜੇਕਰ ਕਮੀਆਂ ਦੇਖਦਾ ਤਾਂ ਰੱਬ ਸਾਡੇ ਵੱਲ ਕਦੇ ਨਾ ਦੇਖਦਾ। ਨੰਬਰ ਉਨਤਾਲੀ, ਹਲਦੀ ਅਤੇ ਅਜਵਾਇਣ ਨੂੰ ਇੱਕ ਕੱਪ ਪਾਣੀ ਵਿੱਚ ਪਾ ਕੇ ਉਦੋਂ ਤੱਕ ਪਕਾਓ ਜਦੋਂ ਤੱਕ ਪਾਣੀ ਅੱਧਾ ਨਾ ਰਹਿ ਜਾਵੇ। ਇਸ ਤੋਂ ਬਾਅਦ ਇਸ ਵਿੱਚ ਥੋੜ੍ਹਾ ਜਿਹਾ ਗੁੜ ਮਿਲਾ ਕੇ ਪੀਓ, ਇਸ ਨਾਲ ਜ਼ੁਕਾਮ ਤੋਂ ਤੁਰੰਤ ਹੀ ਆਰਾਮ ਮਿਲੇਗਾ। ਨੰਬਰ ਚਾਲੀ, ਮੈਂ ਜਾਣਦਾ ਕਿ ਮੈਂ ਕੁਝ ਤਾਂ ਹਾਂ, ਕਿਉਂਕਿ ਮੇਰਾ ਉਹ ਭਗਵਾਨ ਕੋਈ ਵੀ ਚੀਜ਼ ਬੇਕਾਰ ਨਹੀਂ ਬਣਾਉਂਦਾ। ਨੰਬਰ ਇਕਤਾਲੀ, ਗਰਮ ਪਾਣੀ ਵਿੱਚ ਚੁਟਕੀ ਭਰ ਨਮਕ ਮਿਲਾ ਕੇ ਗਰਾਰੇ ਕਰੋ, ਇਸ ਨਾਲ ਗਲੇ ਨੂੰ ਬਹੁਤ ਹੀ ਰਾਹਤ ਮਿਲਦੀ ਹੈ ਅਤੇ ਖਾਂਸੀ ਤੋਂ ਵੀ ਆਰਾਮ ਮਿਲਦਾ ਹੈ। ਨੰਬਰ ਬਿਆਲੀ।
ਭੀੜ ਵਿੱਚ ਸਾਰੇ ਲੋਕ ਵਧੀਆ ਨਹੀਂ ਹੁੰਦੇ ਤੇ ਵਧੀਆ ਲੋਕਾਂ ਦੀ ਕਦੇ ਭੀੜ ਨਹੀਂ ਹੁੰਦੀ। ਨੰਬਰ ਤਰਤਾਲੀ, ਬੇਜ਼ੁਬਾਨਾਂ ਦੇ ਨਾਲ ਹਮਦਰਦੀ ਕਰਨਾ ਨਾ ਭੁੱਲੋ, ਇਹ ਬਿਨਾਂ ਲਫ਼ਜ਼ਾਂ ਤੋਂ ਵੀ ਦੁਆ ਦਿੰਦੇ ਨੇ। ਨੰਬਰ ਚੁਤਾਲੀ, ਉਹ ਕਿਤਾਬ ਵਿੱਚ ਦਰਜ ਹੈ ਹੀ ਨਹੀਂ ਜੋ ਸਬਕ ਜ਼ਮਾਨੇ ਨੇ ਸਿਖਾਇਆ ਸਾਨੂੰ। ਹਾਂਜੀ, ਬੋਲਣ ਲਿਖਣ ਵਿੱਚ ਗਲਤੀਆਂ ਹੋ ਜਾਂਦੀਆਂ ਨੇ, ਬਹੁਤ ਹੀ ਜ਼ਿਆਦਾ ਗਲਤੀਆਂ ਹੋ ਜਾਂਦੀਆਂ ਨੇ। ਅਸੀਂ ਤੁਹਾਡੇ ਤੋਂ ਮਾਫੀ ਮੰਗਦੇ ਹਾਂ। ਵੀਡੀਓ ਬਣਾਉਣ ਵਿੱਚ ਬਹੁਤ ਹੀ ਮਿਹਨਤ ਲੱਗਦੀ ਹੈ। ਪਲੀਜ਼ ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ, ਵੱਧ ਸ਼ੇਅਰ ਕਰਿਆ ਕਰੋ, ਲਾਈਕ ਵੀ ਕਰਿਆ ਕਰੋ, ਵਧੀਆ ਵਧੀਆ ਕਮੈਂਟ ਵੀ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਵੀ ਨਾ ਭੁੱਲਣਾ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਦਿਲ ਤੋਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ।